ਜੋ ਤੁਸੀਂ ਸਾਰੇ ਭਗਤਾਂ ਦੀ ਬਾਣੀ ਪੜ੍ਹੋਗੇ ਜਾਂ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਪੜ੍ਹੋਗੇ, ਉਹਨਾਂ ਨੇ ਥੋੜ੍ਹੀ ਆਪਣੇ ਆਪ ਨੂੰ ਕੋਈ ਸੰਤ, ਕੋਈ ਗੁਰੂ, ਕੋਈ ਭਗਤ, ਕੋਈ ਮਹਾਂਪੁਰਸ਼ ਇੱਦਾਂ ਕਹਾਇਆ। ਗੁਰੂਆਂ ਨੇ ਭਗਤਾਂ ਵਾਸਤੇ ਜ਼ਰੂਰ ਭਗਤ ਲਾਤਾ, ਪਰ ਆਪਣੇ ਵਾਸਤੇ ਤਾਂ ਉਹਨਾਂ ਨੇ ਕਹਿੰਦੇ ਮੈਂ ਨਿਰਗੁਣ ਆਰੇ ਕੋ ਗੁਣ ਨਾਹੀ, ਨਾਨਕ ਨੀਚ ਕਹੇ ਵਿਚਾਰ। ਆਪਣੇ ਵਾਸਤੇ ਤਾਂ ਉਹ ਇੱਦਾਂ ਦੇ ਸ਼ਬਦ ਲਾਉਂਦੇ ਆ। ਭਗਤਾਂ ਨੂੰ ਤਾਂ ਫਿਰ ਉਹ ਭਗਤ ਕਹਿ ਰਹੇ ਆ, ਨਾਮਾ ਭਗਤ, ਤਰਲੋਚਨ ਭਗਤ, ਰਵਿਦਾਸ ਭਗਤ, ਕਿਉਂਕਿ ਭਗਤ ਦੀ ਪਦਵੀ ਬਹੁਤ ਉੱਚੀ ਆ। ਤੁਹਾਨੂੰ ਐਗਜ਼ਾਮਪਲ ਦੇ ਕੇ ਦੱਸਦੀ ਆ। ਜੇ ਤੁਸੀਂ ਆਨੰਦ ਸਾਹਿਬ ਪੜ੍ਹੋਗੇ ਤਾਂ ਉਹ 'ਚ ਵੀ ਤੁਹਾਨੂੰ ਉਹਦਾ ਮੇਰਾ ਖਿਆਲ ਉਹ ਆਉਂਦੀ ਆ ਚਾ ਕੇ 14ਵੀਂ ਪੌੜੀ, ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣਾ,
ਚੱਲਣਾ, ਲੱਭ ਲੋਭ ਅਹੰਕਾਰ
ਲੋਭ ਅਹੰਕਾਰ ਤਜ ਤ੍ਰਿਸ਼ਨਾ, ਬਹੁਤਾ ਨਹੀਂ ਬੋਲਣਾ, ਖੰਨਿਓ ਤਿੱਖੀ ਵਾਲੋਂ ਨਿੱਕੀ।
ਬਹੁਤ ਨਹੀਂ, ਏਤ ਮਾਰਗ ਜਾਣਾ।
ਇਹ ਜਿਹੜਾ ਸ਼ਬਦ ਆ, ਇਹ ਭਾਈ ਗੁਰਦਾਸ ਨੇ ਸਿੱਖੀ ਵਾਸਤੇ ਯੂਜ਼ ਕੀਤਾ ਤੇ ਗੁਰੂ ਅਮਰਦਾਸ ਪਾਤਸ਼ਾਹ ਨੇ ਭਗਤਾਂ ਵਾਸਤੇ ਯੂਜ਼ ਕੀਤਾ। ਦੇਖੋ ਭਗਤਾਂ ਕੀ ਚਾਲ ਨਿਰਾਲੀ ਚ ਵੀ ਖੰਨਿਓ ਤਿੱਖੀ ਵਾਲੋਂ ਨਿੱਕੀ, ਇਤ ਮਾਰਗ ਜਾਣਾ, ਗੁਰ ਪ੍ਰਸਾਦੀ ਜਿਨ੍ਹਾਂ ਆਪ ਤਜਿਆ ਹਰ ਵਾਸਨਾ ਸਮਾਣੀ, ਕਹੇ ਨਾਨਕ ਚਾਲ ਭਗਤਾ ਜੁਗੋ ਜੁਗ ਨਿਰਾਲੀ।
ਜੁਗੋ ਜੁਗ
ਸੋ ਭਗਤਾਂ ਦੀ ਚਾਲ ਤਾਂ ਸ਼ੁਰੂ ਤੋਂ ਨਿਰਾਲੀ ਰਹੀ ਆ। ਸਾਨੂੰ ਕੋਈ ਪ੍ਰੋਬਲਮ ਨਹੀਂ ਤੁਸੀਂ ਗੁਰੂ ਨਾਨਕ ਪਾਤਸ਼ਾਹ ਨੂੰ ਭਗਤ ਕਹੋ, ਕਿਉਂਕਿ ਭਗਤੀ ਲਹਿਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਬਹੁਤ ਵੱਡਾ ਹੱਥ ਹੈ, ਜਿਹਨੂੰ ਭਗਤੀ ਲਹਿਰ ਕਿਹਾ ਜਾਂਦਾ। ਉਹ ਗੁਰੂ ਲਹਿਰ ਕਦੀ ਨਹੀਂ ਕਿਸੇ ਨੇ ਕਿਹਾ ਅੱਜ ਤੱਕ ਵੀ ਗੁਰੂ ਲਹਿਰ ਚੱਲੀ ਆ, ਭਗਤੀ ਲਹਿਰ ਹੀ ਕਿਹਾ ਜਾਂਦਾ ਆ ਹਮੇਸ਼ਾ। ਹੁਣ ਇੱਕ ਗੱਲ ਹੋਰ ਮੈਂ ਕਰਕੇ ਭਾਜੀ ਵੱਲ ਨੂੰ ਆਉਣਾ। ਗੁਰੂ ਰਵਿਦਾਸ ਪਾਤਸ਼ਾਹ, ਭਗਤ ਰਵਿਦਾਸ ਪਾਤਸ਼ਾਹ, ਰਵਿਦਾਸ ਮਹਾਰਾਜ, ਜੋ ਮਰਜ਼ੀ ਤੁਸੀਂ ਕਹਿ ਲਓ, ਉਹਦੇ ਨਾਲ ਰਵਿਦਾਸ ਪਾਤਸ਼ਾਹ ਦੀ ਬਾਣੀ ਨੂੰ ਕੋਈ ਫਰਕ ਨਹੀਂ ਪੈਣਾ, ਨਾ ਹੀ ਰਵਿਦਾਸ ਪਾਤਸ਼ਾਹ ਦੇ ਸਿਧਾਂਤ ਨੂੰ ਕੋਈ ਫਰਕ ਪੈਣਾ। ਹਾਂ, ਤੁਹਾਨੂੰ ਜ਼ਰੂਰ ਫਰਕ ਪੈ ਜਾਣਾ। ਜਿਹੜਾ ਬੰਦਾ ਹਉਮੈ ਲੈ ਕੇ ਚੱਲ ਰਿਹਾ ਜਾਂ ਆਪਣੇ ਆਪ ਨੂੰ ਨੀਵਾਂ ਸਮਝ ਰਿਹਾ ਕਿਸੇ ਗੱਲ ਕਰਕੇ, ਉਹਨੂੰ ਜ਼ਰੂਰ ਫਰਕ ਪੈਣਾ। ਰਵਿਦਾਸ ਪਾਤਸ਼ਾਹ ਦਾ ਜਨਮ 1377 ਦਾ ਆ, ਜਿਹੜੇ ਨੰਬਰ ਦਿੱਤੇ ਜਾਂਦੇ 1377 ਦਾ। ਸੋ ਆਲਮੋਸਟ 100 ਸਾਲ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਤੋਂ ਉਹਨਾਂ ਦਾ ਜਨਮ ਹੋ ਚੁੱਕਾ ਆ। 92 ਸਾਲ ਹੋ ਗਏ ਮੇਰਾ ਖਿਆਲ, 92 ਬਣਦੇ ਆ 77 ਤੋਂ ਲੈ ਕੇ ਜੇ ਆਪਾਂ 1669 ਤੱਕ ਲਾਈਏ, 92 ਸਾਲ ਪਹਿਲਾਂ ਰਵਿਦਾਸ ਜੀ ਦਾ ਜਨਮ ਹੋ ਜਾਂਦਾ। ਤੋ ਇਹ ਤਾਂ ਮੰਨ ਨਹੀਂ ਸਕਦੇ ਵੀ 92 ਸਾਲ ਤੱਕ ਉਹਨਾਂ ਨੇ ਕੋਈ ਬਾਣੀ ਨਹੀਂ ਉਚਾਰੀ ਜਾਂ ਬਾਣੀ ਨਹੀਂ ਲਿਖੀ। ਬਾਣੀ ਤਾਂ ਬਹੁਤ ਸਾਰੀ ਲਿਖੀ ਸੀ, ਪਰ ਕਿਸੇ ਨੇ ਉਹਨਾਂ ਦੀ ਬਾਣੀ ਨੂੰ ਅੱਗੇ ਤੋਰਿਆ? ਜੇ ਕਿਸੇ ਕੋਲ ਹੋਵੇ ਕੋਈ ਇਤਿਹਾਸਕ ਸਬੂਤ ਜਾਂ ਕਿਸੇ ਹੋਰ ਗ੍ਰੰਥ ਚੋਂ ਤੇ ਦੱਸ ਦਿਓ। ਤੁਲਸੀਦਾਸ ਵੀ ਤਾਂ ਉੱਥੇ ਹੀ ਬੈਠਾ ਨਾ, ਉਹਨੇ ਕੋਈ ਬਾਣੀ ਰਵਿਦਾਸ ਜੀ ਦੀ ਆਪਣੇ ਗ੍ਰੰਥ 'ਚ ਲਿਖੀ ਆ ਰਮਾਇਣ ਦੇ ਵਿੱਚ, ਜਾਂ ਕਿਸੇ ਹੋਰ ਨੇ ਰਵਿਦਾਸ ਜੀ ਦੀ ਬਾਣੀ ਨੂੰ ਕਿਤੇ ਅਗਾਂਹ ਤੋਰਿਆ ਹੋਵੇ?
ਗੁਰੂ ਨਾਨਕ ਪਾਤਸ਼ਾਹ ਕਿਉਂ ਲੈ ਕੇ ਚੱਲੇ? ਕਿਉਂਕਿ ਉਹਨਾਂ ਦਾ ਸਿਧਾਂਤ ਹੀ ਇਹ ਆ। ਜੇ ਉਹ ਇਕੱਲੇ ਮਰਦਾਨੇ ਨੂੰ ਨਾਲ ਲੈ ਕੇ ਚੱਲੇ, ਕੋਈ ਕੋਇਨਸੀਡੈਂਸ ਨਹੀਂਗਾ, ਮੈਸੇਜ ਦੇਣ ਵਾਸਤੇ ਲੈ ਕੇ ਚੱਲੇ ਆ, ਕਿਉਂਕਿ ਉਹ ਕਹਿ ਰਹੇ ਆ ਕਿ ਜਿੱਥੇ ਨੀਚ ਸੰਭਾਲੀਅਨ, ਜਿਨ੍ਹਾਂ ਨੂੰ ਤੂੰ ਨੀਚ ਕਹਿੰਦਾ ਆ, ਮੇਰਾ ਤਾਂ ਉਹਨਾਂ ਨਾਲ ਹੀ ਸਾਥ ਆ, ਮੇਰਾ ਹੋਰ ਕਿਸੇ ਨਾਲ ਸਾਥ ਨਹੀਂ। ਸੋ ਭਾਈ ਗੁਰੂ ਨਾਨਕ ਪਾਤਸ਼ਾਹ ਹੀ ਆ ਜਿਨ੍ਹਾਂ ਨੇ ਥਾਂ ਦਿੱਤੀ ਆ ਬਾਬੇ ਫਰੀਦ ਦੀ ਬਾਣੀ ਨੂੰ, ਭਗਤ ਰਵਿਦਾਸ ਜੀ ਦੀ ਬਾਣੀ ਨੂੰ, ਭਗਤ ਕਬੀਰ ਜੀ ਦੀ ਬਾਣੀ ਨੂੰ, ਭਗਤ ਨਾਮਦੇਵ ਜੀ ਦੀ ਬਾਣੀ ਨੂੰ, ਜਿਨ੍ਹਾਂ ਨੂੰ ਉਹ ਲੋਕ ਨੀਚ ਕਹਿ ਕੇ ਉਹਨਾਂ ਨੂੰ ਤਾਂ ਬਾਣੀ ਪੜ੍ਹਨ ਦਾ ਵੀ ਹੱਕ ਨਹੀਂ ਸੀ ਦਿੰਦੇ, ਉਹਨਾਂ ਨੂੰ ਤਾਂ ਗੁਰਦੁਆਰੇ ਮੰਦਿਰ ਦੇ ਵਿੱਚ ਵੜਨ ਦਾ ਹੱਕ ਨਹੀਂ ਸੀਗਾ। ਉਹਨਾਂ ਨੂੰ ਥਾਂ ਕਿਹਨੇ ਦਿੱਤੀ ਆ? ਗੁਰੂ ਨਾਨਕ ਪਾਤਸ਼ਾਹ ਨੇ। ਤੇ ਆਹ ਸਲਾਹ ਦੇ ਰਹੇ ਹਾਂ ਅੱਜ ਅਸੀਂ ਵੀ ਉਸੇ ਗੁਰੂ ਨਾਨਕ ਪਾਤਸ਼ਾਹ ਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਬਾਣੀ ਕੱਢ ਕੇ ਵੱਖਰਾ ਗ੍ਰੰਥ ਬਣਾ ਰਹੇ ਆ। ਤੇ ਫਿਰ ਅਸੀਂ ਕਹਿੰਦੇ ਆ ਵੀ ਤੁਹਾਡੀ ਪ੍ਰੋਬਲਮ ਹੋਊਗੀ, ਕਿਸੇ ਕਿਸੇ ਨੇ ਤੁਹਾਨੂੰ ਨੀਵਾਂ ਦਿਖਾਇਆ ਹੋਊਗਾ, ਕਿਸੇ ਨੇ ਕੋਈ ਕਿਸੇ ਦੇ ਅੰਦਰ ਜੱਟਵਾਦ ਹੋਊਗਾ, ਕਿਉਂਕਿ ਕੁਦਰਤੀ ਵਰਤਾਰਾ ਦੁਨੀਆ ਦਾ। ਪਰ ਗੁਰੂ ਨਾਨਕ ਪਾਤਸ਼ਾਹ ਨੇ ਤਾਂ ਤੁਹਾਨੂੰ ਕਦੀ ਨੀਵਾਂ ਨਹੀਂ ਦਿਖਾਇਆ ਨਾ। ਗੁਰੂ ਨਾਨਕ ਪਾਤਸ਼ਾਹ ਨੇ ਤਾਂ ਤੁਹਾਨੂੰ ਬਹੁਤ ਉੱਚਾ ਰੱਖਿਆ। ਤੁਸੀਂ ਉਹਨਾਂ ਦੇ ਗੁਰੂ ਗ੍ਰੰਥ ਸਾਹਿਬ ਤੋਂ ਕਿੱਦਾਂ ਛੁਟਕਾਰਾ ਪਾ ਲਿਆ? ਤੁਸੀਂ ਉਹਨੂੰ ਛੱਡ ਕੇ ਅੰਮ੍ਰਿਤ ਬਾਣੀ ਕਿੱਦਾਂ ਬਣਾ ਲਈ? ਫਿਰ ਤੁਸੀਂ ਕਹਿੰਦੇ ਅਸੀਂ ਸਿੱਖ ਆ। ਫਿਰ ਤੁਸੀਂ ਸਿੱਖੀ, ਜੇ ਤੁਸੀਂ ਵੱਖਰਾ ਹੀ ਕਰ ਲਿਆ ਆਪਣਾ ਸਾਰਾ ਕੁਛ ਹਿਸਾਬ ਤਾਂ, ਆਪਣਾ ਲਾਵਾਂ ਦਾ ਪਾਠ ਵੱਖਰਾ ਕਰ ਲਿਆ, ਆਪਣਾ ਸਾਰਾ ਕੁਝ ਵੱਖਰਾ ਕਰ ਲਿਆ, ਫਿਰ ਤੁਸੀਂ ਇਹ ਗੱਲਾਂ ਹੀ ਕਿਉਂ ਕਰਦੇ ਆ? ਫਿਰ ਤਾਂ ਮਤਲਬ ਹੀ ਕੋਈ ਨਹੀਂ ਰਹਿ ਜਾਂਦਾ ਨਾ। ਪਰ ਇਹ ਸਾਰੇ ਨਹੀਂ ਗੇ, ਇਹ ਕਲਟ ਆ ਇੱਕ, ਜਿਹੜਾ ਬੱਲਾਂ ਵਾਲਾ ਡੇਰਾ। ਜਿੱਦਾਂ ਸਾਡੇ ਨਾਨਕਸਰ ਆ, ਬਾਕੀ ਦੇ ਡੇਰੇ ਆ, ਉਦਾਂ ਹੀ ਇਹ ਵੀ ਇੱਕ ਕਲਟ ਆ। ਪਰ ਜਦੋਂ ਇੱਥੇ ਗੱਲ ਕਰਨੀ ਆ ਉੱਥੇ ਉਦੋਂ ਕਈਆਂ ਨੂੰ ਤਕਲੀਫ ਹੋ ਜਾਣੀ ਵੀ ਇਹ ਬੱਲਾਂ ਵਾਲੇ ਤੇ ਕਿਉਂ ਗੱਲ ਕਰ ਰਹੇ ਆ। ਅਸੀਂ ਤਾਂ ਹਰੇਕ ਡੇਰਾ ਵਾਸਤੇ ਬੋਲਦੇ ਆ। ਇਸ ਤੋਂ ਪਹਿਲੇ ਦੋ ਦੋ ਪ੍ਰੋਗਰਾਮ ਨਾਭ ਕਮਲ ਵਾਲੇ ਡੇਰੇ ਤੇ ਬੋਲੇ ਆ, ਉਹਨਾਂ ਨੂੰ ਵੀ ਤਕਲੀਫ ਹੁੰਦੀ ਹੈ ਜਿਹੜੇ ਉਸ ਡੇਰੇ ਤੇ ਆ। ਜੋ ਨਾਨਕਸਰ ਬਾਰੇ ਬੋਲਦੇ ਆ ਉਹਨਾਂ ਨੂੰ ਤਕਲੀਫ ਹੁੰਦੀ, ਜੋ ਟਕਸਾਲ ਬਾਰੇ ਬੋਲਦੇ ਆ ਉਹਨਾਂ ਨੂੰ ਤਕਲੀਫ ਹੁੰਦੀ, ਕਿਉਂਕਿ ਸਾਡਾ ਸਿਰਫ ਔਰ ਸਿਰਫ ਸਾਡਾ ਗੁਰੂ ਇੱਕੋ ਹੀ ਆ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਔਰ ਜਿਹੜਾ ਵੀ ਉਹਦੇ ਵਿੱਚ ਵੰਡੀਆਂ ਪਾਊਗਾ, ਜਿਹੜਾ ਵੀ ਕਿਸੇ ਤਰ੍ਹਾਂ ਦੀ ਵੀ ਵੰਡ ਪਾਊਗਾ, ਅਸੀਂ ਤਾਂ ਉਹਦੇ ਖਿਲਾਫ ਬੋਲਾਂਗੇ ਔਰ ਠੋਕ ਕੇ ਬੋਲਾਂਗੇ। ਇਹ ਸਾਰਾ ਕੁਝ ਵੋਟਾਂ ਵਾਸਤੇ ਹੋ ਰਿਹਾ, ਇਹਨੂੰ ਸਮਝ ਲਓ ਜਿੱਦੀ ਛੇਤੀ। ਇਹੀ ਅੱਗੇ ਕਰਕੇ ਉਦੋਂ ਵਿਆਨਾ ਵਾਲਾ ਕਾਂਡ ਵਾਪਰਿਆ ਸੀ, ਕਿਉਂਕਿ ਕਮਲੇ ਬੜੇ ਹੁੰਦੇ ਆ ਜਿਹੜੇ ਤੁਰ ਪੈਂਦੇ, ਚਲੋ ਜੀ ਇਹ ਕਰ ਦੋ, ਉਹ ਕਰ ਦੋ। ਹਰ ਇੱਕ ਕੌਮ 'ਚ ਹਰ ਥਾਂ ਦੇ ਉੱਤੇ ਕਮਲੇ ਹੁੰਦੇ ਆ। ਮੈਂ ਨਹੀਂ ਕਹਿੰਦਾ ਸਾਰੇ ਹੀ ਇਹ ਭਾਈਚਾਰਾ, ਬਹੁਤ ਸਾਰੇ ਵੀਰ ਭੈਣ ਸਾਨੂੰ ਕਾਲਾਂ ਕਰਦੇ ਆ, ਸਾਡੇ ਪ੍ਰੋਗਰਾਮ ਦੇਖਦੇ ਆ, ਜਿਨ੍ਹਾਂ ਨੂੰ ਸੋ ਕਾਲਡ, ਪਹਿਲੀ ਗੱਲ ਤਾਂ ਜਾਤ ਦਾ ਕੋਈ ਸੰਬੰਧ ਹੀ ਨਹੀਂ, ਉਲਟ ਜਾਤ ਕੋਲ ਦੋ ਵਿਸਾਰੀ, ਜਾਤ ਪਾਤ ਦਾ ਕੋਈ ਸੰਬੰਧ ਨਹੀਂਗਾ ਸਿੱਖੀ ਦੇ ਨਾਲ, ਕੋਈ ਮਤਲਬ ਨਹੀਂ। ਕਈਆਂ ਨੂੰ ਪ੍ਰੋਬਲਮ ਹੋ ਜਾਂਦੀ, ਮੈਂ ਆਪਣੇ ਨਾਮ ਦੇ ਨਾਲ ਮਾਨ ਲਾਇਆ ਹੋਇਆ। ਉਹ ਮਾਨ ਜਾਤ ਨਹੀਂ ਆ ਭਾਈ, ਮਾਨ ਜਾਤ ਨਹੀਂ। ਮਾਨ ਤਾਂ ਮੁਸਲਮਾਨ ਵੀ ਹੁੰਦੇ, ਮਾਨ ਤਾਂ ਜਰਮਨ ਵਾਲੇ ਗੋਰੇ ਵੀ ਹੁੰਦੇ ਆ, ਮਾਨ ਤਾਂ ਬਹੁਤ ਸਾਰੇ ਹੁੰਦੇ ਆ। ਇੱਕ ਆਇਡੈਂਟੀਟੀ ਆ ਇਹ। ਜਿਹੜਾ ਲਾਸਟ ਨੇਮ ਸੀ ਆਇਡੈਂਟੀਟੀ ਹੁੰਦਾ ਸੀ, ਅਸੀਂ ਉਹਨੂੰ ਕੁੱਲ ਤੇ ਜਾਤ ਨਾਲ ਜੋੜਤਾ, ਪਤਾ ਨਹੀਂ ਕਿਉਂ।
ਉਹਦਾ ਜਾਤ ਤੇ ਕੁਲ ਨਾਲ ਕੋਈ ਸੰਬੰਧ ਨਹੀਂ ਸੀ। ਭਾਜੀ ਕੋਲ ਪ੍ਰਿੰਸੀਪਲ ਸਾਹਿਬ ਆਏ ਹੋਏ ਆ, ਇਹਨਾਂ ਦੇ ਘਰ ਬੈਠੇ ਆ ਪਾਕਿਸਤਾਨ ਤੋਂ, ਉਹਨਾਂ ਦਾ ਲਾਸਟ ਨੇਮ ਸੰਧੂ ਆ, ਮੁਸਲਮਾਨ ਆ ਉਹ। ਹੁਣ ਜੇ ਉਹਨਾਂ ਨੇ ਕਿਸੇ ਹੋਰ ਨੇ ਸੰਧੂ ਲਾਇਆ, ਉਹਨਾਂ ਕਹਿੰਦਾ ਜੱਟਵਾਦ ਦਿਖਾ ਰਹੇ ਆ। ਉਹ ਭਾਈ ਨਹੀਂ, ਇਹਦੇ ਜੱਟਵਾਦ ਦਾ ਕੋਈ ਸੰਬੰਧ ਨਹੀਂ ਇਹਦੇ ਨਾਲ, ਲਾਸਟ ਨੇਮ ਦੇ ਨਾਲ ਨਹੀਂ ਸੰਬੰਧ ਹੁੰਦਾ। ਇਹਨੂੰ ਜਿੱਡੀ ਛੇਤੀ ਸਮਝ ਲਓ, ਸਮਝ ਲਓ। ਕੋਈ ਪਿੰਡਾਂ ਦਾ ਲਾਉਂਦਾ, ਕੋਈ ਕਾਹੇ ਦਾ ਲਾਉਂਦਾ, ਕੋਈ ਕੁਲ ਦਾ ਲਾਉਂਦਾ, ਕੋਈ ਕੁਛ ਦਾ ਲਾਉਂਦਾ। ਇਹ ਕੁਲ ਦਾ ਨਾਮ ਹੁੰਦਾ ਸੀ ਵੀ ਮੈਂ ਇਸ ਕੁਲ ਤੋਂ ਆ ਰਿਹਾ ਹਾਂ, ਚੱਲਦਾ। ਜਾਤ ਦੇ ਨਾਲ ਇਹਦਾ ਕੋਈ ਸੰਬੰਧ ਨਹੀਂ ਸੀ ਹੁੰਦਾ। ਸਿੱਖੀ 'ਚ ਜਾਤ ਦਾ ਮਤਲਬ ਹੀ ਕੋਈ ਨਹੀਂਗਾ। ਲੜੀ ਜਾ ਰਹੇ ਹਾਂ ਅਸੀਂ ਵੀ ਤੋੜਾ ਜਿਹੜਾ ਸੀ ਜੀਵਨ ਸਿੰਘ ਨੂੰ ਦਿੱਤਾ ਸੀ ਕਿ ਸੰਗਤ ਸਿੰਘ ਨੂੰ ਦਿੱਤਾ ਸੀ, ਉਹ ਭਰਾਵੋ ਕੋਈ ਫਰਕ ਨਹੀਂ ਪੈਂਦਾ ਜਿਹਨੂੰ ਮਰਜ਼ੀ ਦਿੱਤਾ ਹੋਵੇ, ਉਹ ਦੋਵੇਂ ਸ਼ਹੀਦ ਹੋਏ ਆ ਉੱਥੇ, ਬਰਾਬਰ ਦੀ ਸ਼ਹੀਦੀ ਆ। ਭਾਈ ਜੀਵਨ ਸਿੰਘ ਦੀ ਸ਼ਹੀਦੀ ਵੀ ਬਰਾਬਰ ਆ ਤੇ ਭਾਈ ਸੰਗਤ ਸਿੰਘ ਦੀ ਵੀ ਬਰਾਬਰ ਆ। ਔਰ ਦੂਜੀ ਪਹਿਲੀ ਗੱਲ ਇਹ ਆ ਵੀ ਤੋੜਾ ਤੇ ਦਿੱਤਾ ਸੀ ਸੰਤ ਸਿੰਘ ਉਹਨਾਂ ਨੂੰ, ਪਰ ਇਹ ਸਿਰਫ ਵੰਡੀਆਂ ਪਾਉਣ ਵਾਸਤੇ ਵੀ ਇੱਕ ਜੱਟ ਖੜਾ ਕਰ ਦਿਓ ਤੇ ਇੱਧਰ ਇੱਕ ਸੋ ਕਾਲਡ ਰਵਿਦਾਸੀਆ ਜਾਂ ਚਮਾਰ ਉਹ ਖੜਾ ਕਰ ਦਿਓ ਤੇ ਲੜੀ ਜਾਣ ਆਪਸ 'ਚ ਵੀ ਕਿਹਨੂੰ ਦਿੱਤਾ ਸੀ। ਉਹਦੇ ਤੇ ਕਿੰਨਾ 2 ਹਫ਼ਤੇ ਲੱਗੇ ਰਹੇ ਜੀ। ਭਾਈ ਜਿੱਥੇ ਜਾਤ ਆ ਉੱਥੇ ਸਿੱਖੀ ਨਹੀਂ ਆ, ਜਿੱਥੇ ਸਿੱਖੀ ਆ ਉੱਥੇ ਜਾਤ ਹੋ ਹੀ ਨਹੀਂ ਸਕਦੀ, ਕਿਉਂਕਿ ਸਾਡੀ ਸ਼ੁਰੂਆਤ ਹੀ ਉੱਥੋਂ ਕੀਤੀ ਆ। ਜਿਹੜੇ ਕਹਿ ਦਿੰਦੇ ਨਾ ਵੀ ਗੁਰੂ ਨਾਨਕ ਪਾਤਸ਼ਾਹ ਵੀ ਤਾਂ ਉੱਥੋਂ ਹੀ, ਫਿਰ ਉਸ ਹਿਸਾਬ ਦੇ ਨਾਲ ਤੇ ਇਹ ਉਹ ਸਹੀ ਆ ਜਿਹੜੇ ਕਹਿੰਦੇ ਆ ਗੁਰੂ ਨਾਨਕ ਪਾਤਸ਼ਾਹ ਦਾ ਜਨਮ ਵੀ ਤਾਂ ਹਿੰਦੂ ਪਰਿਵਾਰ 'ਚ ਹੀ ਹੋਇਆ ਸੀ, ਖੱਤਰੀ ਸੀਗੇ ਜੀ। ਨਹੀਂ, ਗੁਰੂ ਨਾਨਕ ਪਾਤਸ਼ਾਹ ਨੇ ਜਿਸ ਦਿਨ ਜਨੇਊ ਪਾਉਣ ਤੋਂ ਮਨਾ ਕਰਤਾ, ਉਹਨਾਂ ਦਾ ਉਹਦੇ ਨਾਲ ਸੰਬੰਧ ਟੁੱਟ ਗਿਆ, ਕੋਈ ਮਤਲਬ ਨਹੀਂ ਉਹਨਾਂ ਦਾ। ਹਰ ਇੱਕ ਬੰਦਾ ਕਿਤੇ ਨਾ ਕਿਤੇ ਤਾਂ ਜੰਮਦਾ ਹੀ ਆ। ਆਪਣਾ DNA ਕਰਾ ਕੇ ਦੇਖੋ, ਸਾਰਿਆਂ ਦੀ ਬੈਕਗ੍ਰਾਉਂਡ ਅਫਰੀਕਾ 'ਚ ਜਾ ਕੇ ਮਿਲਣੀ ਆ। ਫਿਰ ਕਦੀ ਕਿਹਾ ਭਈ ਅਸੀਂ ਅਫਰੀਕਾ ਦੇ ਜੰਗਲੀ ਹੁੰਦੇ ਆ? ਨਾ, ਪਰ ਸਾਰਿਆਂ ਦਾ DNA ਉੱਥੋਂ ਹੀ ਸਟਾਰਟ ਹੋਇਆ ਜਾਂ ਬਾਅਦ 'ਚ ਮਿਡਲ ਈਸਟ ਤੋਂ। ਪਰ ਨਹੀਂ, ਅਸੀਂ ਉਹ ਨਹੀਂ ਕਹਿੰਦੇ। ਅੱਜ ਵਾਲੀਆਂ ਕੁੱਲਾਂ ਜਾਤਾਂ ਲੈ ਕੇ ਤੁਰੇ ਫਿਰਦੇ ਆ ਵੀ ਮੈਂ ਜੱਟ ਆ, ਮੈਂ ਫਲਾਣਾ। ਭਰਾ, ਇਹ ਸਾਰੀਆਂ ਜਾਤਾਂ ਜਿਹੜੀਆਂ ਪਿਛਲੇ 500-600 ਸਾਲਾਂ 'ਚ ਹੀ ਬਣੀਆਂ, ਉਹ ਤੋਂ ਪਹਿਲਾਂ ਕੱਖ ਨਹੀਂ ਸੀਗਾ। ਬੜੀ ਸ਼ਾਂਤੀ ਨਾਲ ਰਹਿੰਦੇ ਸੀਗੇ।